ਬਹੁਤੇ ਨੌਜਵਾਨਾਂ ਨੂੰ ਅਸੀਂ ਦੱਸ ਨਹੀਂ ਸਕੇ ਕਿ ਅਨੰਦਪੁਰ ਸਾਹਿਬ ਮਤਾ ਕੀ ਸੀ। ਅੱਜ ਫੇਰ ਕਿਤੇ ਹੋਕਾ ਲੈ ਕੇ ਚੱਲੇ ਹੋਏ ਆ ਅਸੀਂ।
ਕਾਂਗੜੇ ਦੇ ਡੀਸੀ ਲੱਗੇ ਸੰਤਾਲੀ ਦੇ ਸਮੇਂ ਦੇ ਵਿੱਚ, ਤਾਂ ਪਹਿਲੇ ਤਿੰਨ ਮਹੀਨਿਆਂ ਵਿੱਚ ਹੀ ਇੱਕ ਗੁਪਤ ਸਰਕੂਲਰ ਆਇਆ ਗਵਰਨਮੈਂਟ ਆਫ ਇੰਡੀਆ ਵੱਲੋਂ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ ਤੇ ਹਰ ਡਿਪਟੀ ਕਮਿਸ਼ਨਰ ਦਾ ਫਰਜ਼ ਬਣਦਾ ਹੈ ਕਿ ਉਹ ਆਮ ਸ਼ਹਿਰੀਆਂ ਨੂੰ ਸਿੱਖਾਂ ਤੋਂ ਬਚਾ ਕੇ ਰੱਖੇ। ਹੁਣ ਇਹ ਜਿਹੜੀ ਸ਼ਬਦਾਵਲੀ ਸਾਡੇ ਬੱਚਿਆਂ ਤੱਕ ਪਹੁੰਚੂਗੀ, ਮੈਂ ਚਾਹੁੰਦਾ ਕਿ ਉਹ ਖੋਜ ਕਰਨ ਕਿ ਵਾਕਈ ਇਹ ਗੱਲ ਹੋਈ ਸੀ, ਜੇ ਹੋਈ ਸੀ ਤਾਂ ਇਹ ਕੀ ਨੈਰੇਟਿਵ ਘੜਿਆ ਜਾ ਰਿਹਾ ਸੀ। ਅਸੀਂ ਗੰਗਾ ਨਗਰ ਤੇ ਦਾਅਵਾ ਕਰਦੇ ਹਾਂ, ਅਸੀਂ ਕਰਨਾਲ ਤੇ ਦਾਅਵਾ ਕਰਦੇ ਹਾਂ, ਅਸੀਂ ਕਾਂਗੜੇ ਤੇ ਦਾਅਵਾ ਕਰਦੇ ਹਾਂ। ਸਾਨੂੰ ਮਿਲਿਆ ਕੀ? ਸਾਨੂੰ ਕਹਿੰਦੇ ਚੰਡੀਗੜ੍ਹ ਵੀ ਤੁਹਾਡਾ ਨਹੀਂ ਹੈਗਾ, ਸ਼ੰਭੂ ਤੋਂ ਪਰਾਂ ਨਾ ਜਾਇਓ। ਉਹਨਾਂ ਹਾਲਾਤਾਂ ਵਿੱਚ ਅਨੰਦਪੁਰ ਦਾ ਮਤਾ ਬਣਿਆ। ਵਿਦੇਸ਼ ਵਿਭਾਗ, ਕਰੰਸੀ, ਡਿਫੈਂਸ, ਇਹ ਵੱਡੇ ਰੇਲਵੇ, ਇਹ ਪੰਜ ਮਹਿਕਮੇ ਛੱਡ ਕੇ ਬਾਕੀ ਸਾਨੂੰ ਖੁਦ ਮੁਖਤਿਆਰੀ ਚਾਹੀਦੀ ਹੈ। ਅਸੀਂ ਆਪਣੇ ਫੈਸਲੇ ਆਪ ਕਰਾਂਗੇ। ਹਾਂ, ਪਿੱਛੇ ਜੇ ਪ੍ਰਧਾਨ ਸਾਹਿਬ ਨੇ ਸਰਦਾਰ simranjit singh mann ਨੇ ਇੱਕ ਬਿਆਨ ਵੀ ਦਿੱਤਾ ਸੀ ਵੀ ਅਸੀਂ ਸਾਰੇ ਇਕੱਠੇ ਹੋਈਏ।
ਉਹਨਾਂ ਤੇ ਵੀ ਕਹਿ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਵੀ ਇਕੱਠੇ ਹੋ ਸਕਦੇ ਆ, ਸਾਡਾ ਰਲੇਵਾਂ ਉਹਦੇ ਨਾਲ ਵੀ ਹੋ ਸਕਦਾ।
ਐ ਨਾ ਤੁਹਾਡੇ ਵਰਗਾ ਕੋਈ ਭਰਾ ਪੁੱਛਦਾ ਵੀ ਤੁਸੀਂ ਸਾਰਿਆਂ ਨੂੰ ਕਹਿ ਰਹੇ ਹੋ ਵੀ ਉਹ ਵੀ ਆ ਸਕਦੇ ਨੇ, ਉਹ ਕਹਿੰਦੇ ਸਾਰਿਆਂ ਦਾ ਮਤਲਬ ਸਾਰੇ, ਇਹ ਤਾਂ ਉਹ ਦੇਖਣ। ਜੇ ਉਹ ਕਹਿਣਗੇ ਕਿ ਤੁਸੀਂ ਖਾਲਿਸਤਾਨ ਛੱਡੋ ਜਾਂ ਇਹੋ ਜਿਹੀ ਕੋਈ ਗੱਲ, ਫਿਰ ਤਾਂ ਬੈਠ ਕੇ ਵਿਚਾਰ ਹੋਏਗੀ ਨਾ। ਫਿਰ ਇਹ ਤਾਂ ਨਹੀਂ ਹੈ ਵੀ ਜੋ ਕਹਿਤਾ ਉਹਦੇ ਤਾਂ ਅਸੀਂ ਬੇਮਤਲਬ ਜੀ ਝੁਕ ਜਾਂਗੇ। ਬੰਦੀ ਸਿੰਘ ਤਾਂ ਹੁਣ ਇੰਨੀ ਕੁ ਵੱਡੀ ਕੈਦ ਕੱਟ ਚੁੱਕੇ ਨੇ ਜਿਹੜੀ ਸਾਡੇ ਕੋਲ ਸਾਢੇ ਪੰਜ ਸੌ ਸਾਲ ਦੇ ਇਤਿਹਾਸ ਵਿੱਚ ਪਹਿਲਾਂ ਨਹੀਂ ਸੀ। ਜਿਹੜੇ ਅੱਜ ਬੰਦੀ ਸਿੰਘ ਅਸੀਂ ਕਹਿੰਦੇ ਆ, ਉਹ ਓਨਾ ਕੁ ਵੱਡਾ ਇਤਿਹਾਸ ਰਚ ਚੁੱਕੇ ਨੇ। ਪਰ ਸਦਕੇ ਜਾਈਏ ਆਪਣੀ ਕੌਮ ਦੇ ਹੀਰਿਆਂ ਤੇ, ਜਿਹੜੇ ਕੌਮੀ ਅਸੂਲਾਂ ਪ੍ਰਤੀ ਜੇ ਅਮਿਤ ਸ਼ਾਹ ਪਾਰਲੀਮੈਂਟ 'ਚ ਖੜ ਕੇ ਕਹਿੰਦਾ ਵੀ ਜਿਨ੍ਹਾਂ ਨੂੰ ਗਲਤੀ ਦਾ ਅਹਿਸਾਸ ਨਹੀਂ ਹੋਇਆ ਅਸੀਂ ਉਹਨਾਂ ਨੂੰ ਛੱਡਦੇ ਨਹੀਂ, ਉਹ ਤਾਂ ਹੁਕਮਰਾਨ ਦੇ ਭਾਸ਼ਾ ਬੋਲਦਾ, ਪਰ ਅਸੀਂ ਸਦਕੇ ਜਾਂਦੇ ਹਾਂ ਆਪਣੇ ਹੀਰਿਆਂ ਤੋਂ ਕਿ ਉਹਨਾਂ ਨੇ ਮਿਸ਼ਨ ਨੂੰ ਉੱਪਰ ਮੰਨਿਆ, ਸਹੂਲਤ ਨੂੰ ਉੱਪਰ ਨਹੀਂ ਮੰਨਿਆ।
ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ ਆਗਾਜ਼ ਹੋਇਆ ਮਾਰਚ ਦਾ, ਪੈਦਲ ਮਾਰਚ ਦੀ ਸ਼ੁਰੂਆਤ ਹੋਈ। ਵੱਖ-ਵੱਖ ਪਿੰਡਾਂ ਚੋਂ ਲੰਘਦਾ ਹੋਇਆ ਘਨੌਲੀ ਪਿੰਡ ਦੇ ਵਿੱਚ ਆ, ਥੋੜੀ ਦੇਰ ਤੱਕ ਸ਼ਾਮ ਤੱਕ ਕੀਰਤਪੁਰ ਸਾਹਿਬ ਪਹੁੰਚ ਜਾਣਾ ਵਾ। ਕੱਲ ਦੀ ਸਮਾਪਤੀ ਆ, ਐਂਡਿੰਗ ਹੋਣੀ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਜਾ ਕੇ। ਉੱਥੋਂ ਰੂਪਰੇਖਾ ਵੀ ਉਲੀਕੀ ਜਾਊਗੀ। ਮੈਂ ਸਵੇਰੇ ਵੀ ਵੀਰ ਮਨਦੀਪ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਕਿ ਜਥੇਬੰਦਕ ਢਾਂਚਾ ਹੁੰਦਾ ਵਾ, ਉਸੇ ਤਰ੍ਹਾਂ ਸਾਡੀ ਇੱਕ ਮੀਟਿੰਗ ਹੋਊਗੀ ਸ਼ਾਮਾਂ ਨੂੰ। ਕੱਲ ਦੀ ਵਿਉਂਤਬੰਦੀ ਸੋਚਾਂਗੇ ਕੀ ਕਰਨੀ ਆ, ਅਗਲਾ ਪੜਾਅ ਕੀ ਹੋ ਸਕਦਾ, ਵਿਉਂਤਬੰਦੀ ਕੀ ਆ। ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਉਲੀਕਿਆ ਹੋਇਆ ਪ੍ਰੋਗਰਾਮ ਇਸ ਟਾਈਮ ਦੇ ਉੱਤੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਵਧ ਰਿਹਾ ਹੈ ਮਾਰਚ, ਤੇ ਮਾਰਚ ਦੇ ਵਿੱਚ ਸ਼ਮੂਲੀਅਤ ਜੇ ਆਪਾਂ ਗੱਲ ਕਰੀਏ ਵੱਖ-ਵੱਖ ਪਾਰਟੀ ਦੇ ਨੁਮਾਇੰਦੇ ਵੀ ਕਰ ਰਹੇ ਆ, ਤੇ ਜੇ ਗੱਲ ਕਰੀਏ ਧਾਰਮਿਕ ਸ਼ਖਸੀਅਤਾਂ ਨੇ ਵੀ ਕੀਤੀ ਆ, ਤੇ ਸਾਡੀ ਖਾਸ ਕਰਕੇ ਨੌਜਵਾਨੀ ਨੇ, ਜਿਨ੍ਹਾਂ ਦੀਆਂ ਤਸਵੀਰਾਂ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਲਗਾਤਾਰ ਤੁਹਾਨੂੰ ਅਕਾਲ ਚੈਨਲ ਦੇ ਮਾਧਿਅਮ ਰਾਹੀਂ ਦਿਖਾ ਵੀ ਰਹੇ ਹਾਂ ਕਈ ਦਿਨ ਦੇ ਉੱਤੋਂ। ਤੇ ਸਾਡੇ ਨਾਲ akali dal ਅੰਮ੍ਰਿਤਸਰ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੁੜ ਚੁੱਕੇ ਆ। ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੋਫੈਸਰ ਸਾਹਿਬ, ਕਿਵੇਂ ਵੇਖਦੇ ਹੋ ਇਸ ਮਾਰਚ ਨੂੰ ਤੁਸੀਂ? ਖੁਦ ਮੁਖਤਿਆਰੀ ਦੀ ਗੱਲ ਹੋ ਰਹੀ ਹੈ ਇਹਦੇ ਵਿੱਚ, ਖਾਸ ਕਰਕੇ ਅਨੰਦਪੁਰ ਮਤੇ ਦੀ। ਤੇ ਮੈਂ ਵੀਰ ਨਾਲ ਅੱਗੇ ਸਵੇਰੇ ਵੀ ਮਨਦੀਪ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਜਦੋਂ ਨੌਜਵਾਨਾਂ ਨੂੰ ਗੱਲ ਕਰਦੇ ਆ, ਬਹੁਤੇ ਨੌਜਵਾਨਾਂ ਨੂੰ ਅਸੀਂ ਦੱਸ ਨਹੀਂ ਸਕੇ ਕਿ ਅਨੰਦਪੁਰ ਸਾਹਿਬ ਮਤਾ ਕੀ ਸੀ। ਅੱਜ ਫੇਰ ਕਿਤੇ ਹੋਕਾ ਲੈ ਕੇ ਚੱਲੇ ਹੋਏ ਆ ਅਸੀਂ।
ਹਾਂਜੀ, ਜਿਹੜਾ ਤੁਸੀਂ ਕਿਹਾ ਕਿ ਜਿਹੜਾ ਮਾਰਚ ਚੱਲ ਰਿਹਾ ਹੈ, ਮਾਰਚ ਅਸਲ 'ਚ ਦੂਜੇ ਲਫ਼ਜ਼ਾਂ 'ਚ ਹੁੰਦਾ ਵੀ ਆਪਾਂ ਅਵੇਅਰ ਕਰੀਏ ਦੁਨੀਆ ਨੂੰ ਵੀ ਸਾਡਾ ਅੱਜ ਦੀ ਮੁਸ਼ਕਲਾਂ ਕੀ ਨੇ, ਉਹਨਾਂ ਦਾ ਹੱਲ ਕੀ ਹੋ ਸਕਦਾ ਹੈ, ਤੇ ਲੋਕਾਂ ਤੱਕ ਉਹ ਸਾਰੀ ਗੱਲ ਨੂੰ ਪਹੁੰਚਾਈਏ। ਹੁਣ ਤੁਸੀਂ ਦੂਜੀ ਗੱਲ ਕੀਤੀ ਹੈ, ਬਿਲਕੁਲ ਮੈਂ ਇਹਦੇ ਨਾਲ ਸਹਿਮਤ ਹਾਂ ਕਿ ਅਨੰਦਪੁਰ ਦੇ ਮਤੇ ਨੂੰ ਅਸੀਂ ਲੋਕਾਂ ਤੱਕ ਉਸ ਤਰ੍ਹਾਂ ਨਹੀਂ ਪਹੁੰਚਾ ਸਕੇ ਜਿਸ ਤਰ੍ਹਾਂ ਸਾਡੇ ਬਜ਼ੁਰਗਾਂ ਨੇ ਉੱਨੀ ਸੌ ਬਹੱਤਰ ਦੇ ਵਿੱਚ ਉਹ ਡਿਜ਼ਾਈਨ ਕੀਤਾ ਸੀ। ਉਹਦੇ ਕਾਰਨ ਸੀ ਸੰਤਾਲੀ ਤੋਂ ਬਾਅਦ ਜੋ ਸਾਡੇ ਨਾਲ ਪਹਿਲੇ ਪੰਦਰਾਂ ਸਾਲ ਚ ਵਾਪਰਿਆ, ਜੋ ਅਨਐਕਸਪੈਕਟਡ ਸੀ, ਜਿਹਨੂੰ ਅਸੀਂ ਅੱਜ ਵੀ ਵਿਸ਼ਵਾਸਘਾਤ ਕਹਿੰਦੇ ਹਾਂ। ਉਸ ਵਿਸ਼ਵਾਸਘਾਤ ਤੋਂ ਬਾਅਦ ਸਾਡੇ ਬਜ਼ੁਰਗਾਂ ਨੇ, ਸਰਦਾਰ ਕਪੂਰ ਸਿੰਘ ਜੀ ਨੇ, ਹੋਰ ਸੀਨੀਅਰ ਲੀਡਰਸ ਨੇ ਇਹ ਸੋਚਿਆ ਵੀ ਆਪਾਂ ਇਸ ਜੰਜਾਲ 'ਚ ਪੈ ਗਏ ਹਾਂ ਜੋ ਅਸੀਂ ਸੰਤਾਲੀ 'ਚ ਸੋਚਿਆ ਨਹੀਂ ਸੀ, ਇਹਦੇ 'ਚੋਂ ਨਿਕਲੀਏ ਕਿਵੇਂ? ਉਹ ਜਦੋਂ ਨਿਕਲਣ ਦੀ ਗੱਲ ਆਈ ਤਾਂ ਉਹਨਾਂ ਨੇ, ਕਿਉਂਕਿ ਸਰਦਾਰ ਕਪੂਰ ਸਿੰਘ ਜੀ ਆਪਾਂ ਸਾਰੀ ਦੁਨੀਆ ਵਾਲੇ ਜਾਣਦੇ ਹਾਂ ਜਾਂ ਸਾਡੇ ਬੱਚਿਆਂ ਨੂੰ ਜਾਣਨਾ ਚਾਹੀਦਾ ਹੈ ਕਿ ਉਹ ਉਸ ਵਕਤ ਕਾਂਗੜੇ ਦੇ ਡੀਸੀ ਸੀ ਕਪੂਰ ਸਿੰਘ ਜੀ। ਅੱਜ ਇੰਡੀਆ ਦੇ ਵਿੱਚ ਜਿਹੜੇ ਇਸ ਅਹੁਦੇ ਤੇ ਲੱਗਦੇ ਨੇ, ਉਹਨਾਂ ਦੀ ਪੜ੍ਹਾਈ ਕਹਿ ਲਓ ਜਾਂ ਕੰਪੀਟੀਸ਼ਨ ਕਹਿ ਲਓ, ਉਹ ਆਈਏਐਸ ਹੁੰਦਾ ਹੈ, ਤੇ ਜਿਹੜੇ ਐਸਐਸਪੀ ਲੱਗਦੇ ਨੇ ਉਹ ਆਈਪੀਐਸ ਹੁੰਦੇ ਨੇ। ਉਸ ਵਕਤ ਇੰਡੀਆ ਨਹੀਂ ਸੀ, ਵਲਾਇਤ ਤੋਂ ਸਾਰਾ ਕੰਮ ਚੱਲਦਾ ਸੀ। ਤਾਂ ਇਸੇ ਹੀ ਐਗਜ਼ਾਮ ਦਾ ਨਾਮ, ਇਸੇ ਹੀ ਕੰਪੀਟੀਸ਼ਨ ਦਾ ਅਹੁਦੇ ਦਾ ਨਾਮ ਆਈਸੀਐਸ ਸੀ, ਇੰਡੀਅਨ ਸਿਵਲ ਸਰਵਿਸਿਜ਼। ਅੱਜ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸਿਜ਼ ਹੈ ਆਈਏਐਸ, ਉਦੋਂ ਇੰਡੀਅਨ ਸਿਵਲ ਸਰਵਿਸਿਜ਼ ਸੀ। ਉਹ ਕੈਂਬਰਿਜ ਯੂਨੀਵਰਸਿਟੀ ਤੋਂ ਪੜ੍ਹੇ ਹੋਏ ਸੀ, ਜਿਹੜੀ ਅੱਜ ਵੀ ਦੁਨੀਆ ਦੀ ਬਿਹਤਰੀਨ ਯੂਨੀਵਰਸਿਟੀਆਂ ਚੋਂ ਇੱਕ ਹੈ। ਤੇ ਆਈਸੀਐਸ ਸੀ। ਉਹ ਜਦੋਂ ਕਾਂਗੜੇ ਦੇ ਡੀਸੀ ਲੱਗੇ ਸੰਤਾਲੀ ਦੇ ਸਮੇਂ ਦੇ ਵਿੱਚ, ਤਾਂ ਪਹਿਲੇ ਤਿੰਨ ਮਹੀਨਿਆਂ ਵਿੱਚ ਹੀ ਇੱਕ ਗੁਪਤ ਸਰਕੂਲਰ ਆਇਆ ਗਵਰਨਮੈਂਟ ਆਫ ਇੰਡੀਆ ਵੱਲੋਂ ਕਿ ਸਿੱਖ ਇੱਕ ਜਰਾਇਮ ਪੇਸ਼ਾ ਕੌਮ ਹੈ ਤੇ ਹਰ ਡਿਪਟੀ ਕਮਿਸ਼ਨਰ ਦਾ ਫਰਜ਼ ਬਣਦਾ ਹੈ ਕਿ ਉਹ ਆਮ ਸ਼ਹਿਰੀਆਂ ਨੂੰ ਸਿੱਖਾਂ ਤੋਂ ਬਚਾ ਕੇ ਰੱਖੇ। ਹੁਣ ਇਹ ਜਿਹੜੀ ਸ਼ਬਦਾਵਲੀ ਸਾਡੇ ਬੱਚਿਆਂ ਤੱਕ ਪਹੁੰਚੂਗੀ, ਮੈਂ ਚਾਹੁੰਦਾ ਕਿ ਉਹ ਖੋਜ ਕਰਨ ਕਿ ਵਾਕਈ ਇਹ ਗੱਲ ਹੋਈ ਸੀ, ਜੇ ਹੋਈ ਸੀ ਤਾਂ ਇਹ ਕੀ ਨੈਰੇਟਿਵ ਘੜਿਆ ਜਾ ਰਿਹਾ ਸੀ।
ਹੁਣ ਉਸ ਗੱਲ ਨੂੰ ਜਦੋਂ ਉਹਨਾਂ ਲੋਕਾਂ ਨੇ ਸੋਚਿਆ ਜਿਨ੍ਹਾਂ ਕੋਲ ਸੋਚਣ ਦੀ ਕਪੈਸਿਟੀ ਹੈ ਸੀ, ਪਰ ਉਹਨਾਂ ਨੂੰ ਇਹ ਵੀ ਮਹਿਸੂਸ ਹੋ ਗਿਆ ਸੀ ਕਿ ਸਾਡੇ ਹੁਣ ਸੰਗਲ ਪੈ ਗਏ ਨੇ, ਇਹਨਾਂ ਸੰਗਲਾਂ ਦੇ ਵਿੱਚੋਂ ਹੱਥ ਕੱਢਣੇ ਨੇ ਜਾਂ ਸੰਗਲ ਤੋੜਨੇ ਨੇ। ਸੋ ਉਹ ਜਿਹੜੀ ਚੀਜ਼ ਹੈ ਉਹਨੂੰ ਸੋਚ ਸੋਚ ਕੇ ਪਹਿਲਾਂ ਤਾਂ ਪੰਜਾਬੀ ਸੂਬਾ ਬਣਾਇਆ ਵੀ ਸ਼ਾਇਦ ਇਸ ਤਰੀਕੇ ਦੇ ਨਾਲ ਅਸੀਂ ਆਪਣੀ ਸਟੇਟ ਨੂੰ ਉਹ ਕਰ ਲਈਏ ਜਿਹੜੀ ਮਤਲਬ ਕਹਿਣ ਤੋਂ ਕਿ ਅਸੀਂ ਉੱਨੀ ਸੌ ਸੰਤਾਲੀ ਦੇ ਟਾਈਮ ਤੇ ਸੋਚਦੇ ਸੀ। ਉਹ ਵੀ ਕਿਉਂਕਿ ਜਿਹੜਾ ਬੰਦਾ ਸਾਡੇ ਅਧਿਕਾਰ ਨਾਲ ਵਿਸ਼ਵਾਸਘਾਤ ਕਰ ਗਿਆ ਸੀ, ਜਿਹੜੀ ਧਿਰ ਜਿਹਨੂੰ ਅੱਜ ਇੰਡੀਆ ਕਹਿੰਦੇ ਆ, ਉਹ ਤਾਂ ਸੋਚ ਕੇ ਕਰ ਰਹੇ ਸੀ ਨਾ ਸਾਰਾ ਕੁਝ। ਉਹਨਾਂ ਨੇ ਫਿਰ ਉਹੀ ਜਿਵੇਂ ਕਹਿੰਦੇ ਨੇ ਵੀ ਖੀਰ ਦੇ ਵਿੱਚ ਰੇਤ ਭੁੱਕੀ ਕਿ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਤਾਂ ਦੇਤਾ ਪੰਦਰਾਂ ਸਾਲ ਦੀ ਸਟਰਗਲ ਤੋਂ ਬਾਅਦ, ਜਦ ਕਿ ਇੰਡੀਆ ਦੇ ਸਾਰੇ ਸੂਬਿਆਂ ਨੂੰ ਬਿਨਾਂ ਮੰਗਿਆਂ ਹੀ ਭਾਸ਼ਾ ਦੇ ਆਧਾਰ ਤੇ ਸੂਬਾ ਦੇਤਾ, ਚਾਹੇ ਉਹ ਮਹਾਰਾਸ਼ਟਰ ਹੋਵੇ, ਗੁਜਰਾਤ ਹੋਵੇ, ਕਰਨਾਟਕਾ ਹੋਵੇ, ਕੇਰਲਾ ਹੋਵੇ, ਕੋਈ ਵੀ ਸੂਬਾ, ਉੜੀਸਾ ਹੋਵੇ, ਉੜੀਆ ਵਾਲਾ, ਉਹ ਮਿਲ ਗਿਆ। ਪਰ ਪੰਜਾਬ ਨੂੰ ਜਦੋਂ ਮੰਗਿਆ ਤਾਂ ਸਟਰਗਲ ਕਰਨੀ ਪਈ ਪੰਦਰਾਂ ਸਾਲ। ਤੇ ਇਹ ਵੀ ਕਿਹਾ ਕਿ ਪੰਜਾਬੀ ਸੂਬਾ ਜੇ ਕਹੋਗੇ ਤਾਂ ਤੁਹਾਨੂੰ ਅਸੀਂ ਅੰਦਰ ਡੱਕ ਦਾਂਗੇ। ਇਹ ਗੈਰ ਕਾਨੂੰਨੀ ਕਹਿਤਾ, ਅੱਜ ਨਹੀਂ ਗੈਰ ਕਾਨੂੰਨੀ ਹੋ ਰਿਹਾ, ਇਹ ਸਾਡੇ ਤੋਂ ਸੰਤਾਲੀ ਤੋਂ ਹੋ ਰਿਹਾ। ਸੋ ਇਹ ਸਾਰੀ ਗੱਲ ਦਾ ਜਦੋਂ ਨਿਚੋੜ ਕੱਢਿਆ ਕਿ ਪੰਜਾਬੀ ਸੂਬਾ ਵੀ ਬਣ ਗਿਆ, ਫਿਰ ਵੀ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਰੱਖ ਲਏ, ਚੰਡੀਗੜ੍ਹ ਬਾਹਰ ਰੱਖ ਲਿਆ। ਅਸੀਂ ਗੰਗਾ ਨਗਰ ਤੇ ਦਾਅਵਾ ਕਰਦੇ ਹਾਂ, ਅਸੀਂ ਕਰਨਾਲ ਤੇ ਦਾਅਵਾ ਕਰਦੇ ਹਾਂ, ਅਸੀਂ ਕਾਂਗੜੇ ਤੇ ਦਾਅਵਾ ਕਰਦੇ ਹਾਂ। ਸਾਨੂੰ ਮਿਲਿਆ ਕੀ? ਸਾਨੂੰ ਕਹਿੰਦੇ ਚੰਡੀਗੜ੍ਹ ਵੀ ਤੁਹਾਡਾ ਨਹੀਂ ਹੈਗਾ, ਸ਼ੰਭੂ ਤੋਂ ਪਰਾਂ ਨਾ ਜਾਇਓ। ਉਹਨਾਂ ਹਾਲਾਤਾਂ ਵਿੱਚ ਅਨੰਦਪੁਰ ਦਾ ਮਤਾ ਬਣਿਆ ਕਿ ਅਸੀਂ ਹੁਣ ਕੁਝ ਨਹੀਂ ਮੰਗਦੇ, ਹੁਣ ਅਸੀਂ ਇਹ ਮੰਗਦੇ ਹਾਂ ਕਿ ਅਸੀਂ ਜੇ ਹਿੰਦੁਸਤਾਨ ਦੇ ਨਾਲ ਰਹਿਣਾ ਤਾਂ ਇਹਨਾਂ ਪੰਜ ਸੂਬੇ, ਪੰਜ ਮਹਿਕਮਿਆਂ ਤੋਂ ਬਿਨਾਂ ਤੁਹਾਡੇ ਕੋਲ ਹੋਰ ਕੋਈ ਅਧਿਕਾਰ ਨਹੀਂ ਹੋਏਗਾ। ਉਲਟਾ ਪੰਜਾਬ ਨੇ ਦਿੱਲੀ ਨੂੰ ਕਹਿਤਾ, ਵਿਦੇਸ਼ ਵਿਭਾਗ, ਕਰੰਸੀ, ਡਿਫੈਂਸ, ਇਹ ਵੱਡੇ ਰੇਲਵੇ, ਇਹ ਪੰਜ ਮਹਿਕਮੇ ਛੱਡ ਕੇ ਬਾਕੀ ਸਾਨੂੰ ਖੁਦ ਮੁਖਤਿਆਰੀ ਚਾਹੀਦੀ ਹੈ, ਅਸੀਂ ਆਪਣੇ ਫੈਸਲੇ ਆਪ ਕਰਾਂਗੇ।
ਥੋੜਾ ਜਿਹਾ ਡਿਟੇਲ ਦੱਸ ਦਿਓ, ਖੁਦ ਮੁਖਤਿਆਰੀ ਦਾ ਮਤਲਬ ਕੀ ਹੈ? ਕਿਉਂਕਿ ਕਈ ਨੌਜਵਾਨ ਸੋਚਦੇ ਹੋਣਗੇ ਖੁਦ ਮੁਖਤਿਆਰੀ ਤੇ ਕਹੀ ਜਾਂਦੇ, ਦਾ ਮਤਲਬ ਕੀ ਨਿਕਲਦਾ ਖੁਦ ਮੁਖਤਿਆਰੀ ਦਾ?
ਜਿਹੜਾ ਖੁਦ ਮੁਖਤਿਆਰੀ ਦਾ ਅਸਲੀ ਭਾਵ ਹੈ, ਭਾਵ ਜੇ ਇਹਨੂੰ ਪੂਰਾ ਹੱਲ ਕਰਨਾ ਹੋਵੇ ਤਾਂ ਇੱਕੋ ਹੀ ਗੱਲ ਹੈ ਕਿ ਤੁਸੀਂ ਆਪਣੇ ਫੈਸਲੇ ਲੈਣ ਦੇ ਆਪ ਮਾਲਕ ਹੋ, ਤੁਸੀਂ ਕਿਸੇ ਦੀ ਅਧੀਨਗੀ ਚੋਂ ਫੈਸਲੇ ਨਹੀਂ ਲਓਗੇ। ਉਹਨਾਂ ਫੈਸਲਿਆਂ ਤੇ ਹੀ ਉਹਨਾਂ ਨੇ ਇੱਕ ਅਨੰਦਪੁਰ ਦਾ ਮਤਾ ਡਿਜ਼ਾਈਨ ਕੀਤਾ ਕਿ ਅਸੀਂ ਮੁਲਕ ਵਿੱਚ ਤਾਂ ਆ ਗਏ ਹਾਂ, ਪਰ ਅਸੀਂ ਇੱਕ ਕੌਮ ਵੀ ਹੈਗੇ ਹਾਂ।
ਅਸੀਂ ਆਪਣੀ ਕੌਮੀਅਤ ਨੂੰ ਤਾਂ ਨਹੀਂ ਖਤਮ ਕਰ ਸਕਦੇ। ਜੇ ਤੁਸੀਂ ਸਾਰੇ ਅਧਿਕਾਰ ਸੈਂਟਰ ਕੋਲ ਲੈ ਜਾਓਗੇ, ਜਿਵੇਂ ਅੱਜ ਹੋਰ ਜ਼ਿਆਦਾ ਲੈ ਗਏ, ਤਾਂ ਫਿਰ ਸਾਡੇ ਕੋਲ ਕਿਹੜੀ ਚੀਜ਼ ਦੀ ਮੁਖਤਿਆਰੀ ਹੈ? ਮੁਖਤਿਆਰੀ ਨੂੰ ਖੁਦ ਮੁਖਤਿਆਰੀ ਬਣਾਇਆ ਉਹਨਾਂ ਨੇ। ਇਹ ਗੱਲ ਕਹਿ ਕੇ ਅਨੰਦਪੁਰ ਦੇ ਮਤੇ 'ਚ ਸਾਰਾ ਕੁਝ ਲਿਖਿਆ ਹੋਇਆ ਹੈ।
ਸਭ ਤੁਸੀਂ ਖੁਦ ਮੁਖਤਿਆਰੀ ਦੀਆਂ ਗੱਲਾਂ ਕਰਦੇ ਹੋ ਤੇ ਕੁਝ ਦਿਨ ਪਹਿਲਾਂ ਤੁਹਾਡੀ ਯੂਨੀਵਰਸਿਟੀ ਲੈ ਚੱਲੇ ਸੀ, ਉਹਨਾਂ ਦੇ ਉੱਥੇ ਮਤੇ ਪਾਤੇ ਸੀ ਕਿ ਚੰਡੀਗੜ੍ਹ ਵੀ ਜਿਹੜਾ ਉਹ ਵੀ ਹੋ ਸਕਦਾ ਕਿ ਛੋਟਾ ਜਿਹਾ ਕਸਬਾ ਹੀ ਵੱਖਰਾ ਬਣ ਜਾਊਗਾ।
ਬਿਲਕੁਲ, ਜੋ ਤੁਸੀਂ ਕਹਿ ਰਹੇ ਹੋ ਇਹ ਇੰਡੀਅਨ ਸਟੇਟ ਦੀ ਮਨਸ਼ਾ ਹੈ, ਪਰ ਉਸ ਮਨਸ਼ਾ ਨੂੰ ਕੀ ਪੰਜਾਬ ਸਵੀਕਾਰ ਕਰ ਗਿਆ? ਸਟਰਗਲ ਚੱਲ ਰਹੀ ਹੈ।
ਬਿਲਕੁਲ, ਵਿਦਿਆਰਥੀ ਘੋਲ ਵੀ ਬੜਾ ਵੱਡਾ ਹੋਇਆ ਉਹਦੇ ਵਿੱਚ।
ਮੈਂ ਕਿਹਾ ਉਹਦੇ ਵਿੱਚ ਹੀ ਵਿਦਿਆਰਥੀ ਘੋਲ ਵੀ ਆਉਂਦਾ ਹੈ ਤੇ ਉਹਨਾਂ ਨੇ ਅੱਜ ਦੀ ਡੇਟ 'ਚ ਤਾਂ ਚਲੋ ਉਹ ਜਿੱਤ ਦੇ ਪਾਸੇ ਨੇ, ਪਰ ਉਹਨਾਂ ਨੂੰ ਸੰਘਰਸ਼ ਤਾਂ ਕਰਨਾ ਪਿਆ ਨਾ। ਇਸੇ ਤਰ੍ਹਾਂ ਹੀ ਮੈਂ ਕਹਿਣਾ ਵੀ ਜਿਵੇਂ ਹਾਥੀ ਦੇ ਪੈੜ ਦੇ ਥੱਲੇ ਸਾਰੇ ਪੈੜ ਆ ਜਾਂਦੇ ਨੇ, ਬੇਸ਼ੱਕ ਸਾਡੇ ਤਰਾਸਦੀਆਂ ਦੇ ਵਿੱਚੋਂ ਜਦੋਂ ਦਰਬਾਰ ਸਾਹਿਬ ਤੇ ਵੀ ਹਮਲਾ ਹੋ ਗਿਆ, ਜਦੋਂ ਬਹੱਤਰ ਚ ਅਸੀਂ ਅਨੰਦਪੁਰ ਦਾ ਮਤਾ ਸਾਡੇ ਬਜ਼ੁਰਗਾਂ ਨੇ ਲਿਖਿਆ ਸੀ, ਉਦੋਂ ਕਿਸੇ ਨੂੰ ਤਸੱਵਰ ਵੀ ਨਹੀਂ ਸੀਗਾ ਕਿ ਇਹ ਅਕਾਲ ਤਖਤ ਸਾਹਿਬ ਤੇ ਦਰਬਾਰ ਸਾਹਿਬ ਤੇ ਵੀ ਹਮਲਾ ਕਰ ਦੇਣਗੇ। ਪਰ ਜਦੋਂ ਉਹਨਾਂ ਨੇ ਉਸ ਤੋਂ ਵੀ ਅੱਗੇ ਵਧ ਗਏ, ਸਾਡਾ ਟੋਟਲ ਅਧਿਕਾਰ ਆਪਣੇ ਥੱਲੇ ਕਰਨਾ ਚਾਹਿਆ, ਤਾਂ ਫਿਰ ਉਹਦੇ ਵਿੱਚੋਂ ਖਾਲਿਸਤਾਨ ਨਿਕਲਿਆ। ਹੁਣ ਗੱਲ ਇਹ ਹੈ ਵੀ ਜਿਹੜਾ ਇਹ ਮਾਰਚ ਜਾ ਰਿਹਾ ਹੈ, ਉਹ ਤਾਂ ਠੋਕ ਵਜਾ ਕੇ ਕਹਿ ਰਿਹਾ ਅਨੰਦਪੁਰ ਦੇ ਮਤੇ ਦੀ ਗੱਲ। ਮੇਰੀ ਪਾਰਟੀ ਕਹਿ ਰਹੀ ਹੈ ਵੀ ਅਸੀਂ ਹੁਣ ਖਾਲਿਸਤਾਨ ਤੋਂ ਥੱਲੇ ਕੁਝ ਮੰਨਣਾ ਨਹੀਂ। ਇਹ ਜਿਹੜਾ ਦਵੰਦ ਦਿਸਦਾ ਹੈ, ਦੋ ਰਾਵਾਂ ਦਿਸਦੀਆਂ ਨੇ, ਇਹ ਅਸਲ 'ਚ ਦੋ ਰਾਵਾਂ ਨਹੀਂ ਨੇ। ਕਦੇ ਵੀ ਕੋਈ ਬੰਦਾ ਜੇ ਸੁਹਿਰਦ ਹੈ ਸਿੱਖ ਸੋਚ ਬਾਰੇ, ਜਿਸ ਜਗ੍ਹਾ ਤੇ ਅੱਜ ਸਿੱਖ ਫਸੇ ਹੋਏ ਨੇ ਪੰਜਾਬ ਇੰਡੀਅਨ ਸਟੇਟ ਦੇ ਪੰਜੇ ਦੇ ਵਿੱਚ, ਉਸ ਨਜ਼ਰੀਏ ਨਾਲ ਸੋਚੋਗੇ ਤੁਹਾਨੂੰ ਅਨੰਦਪੁਰ ਦੇ ਮਤੇ ਤੇ ਖਾਲਿਸਤਾਨ ਦੇ ਵਿੱਚ ਸਿਮਿਲੈਰਿਟੀ ਲੱਗੇਗੀ।
ਅੱਛਾ, ਇਹਦੇ ਵਿੱਚ ਪ੍ਰੋਫੈਸਰ ਸਾਹਿਬ ਜੇ ਆਪਾਂ ਗੱਲ ਕਰੀਏ ਕਿ ਸਾਰੇ akali dal ਦਾ ਰਲੇਵਾਂ ਹੋ ਜਾਊਗਾ, ਸ਼੍ਰੋਮਣੀ akali dal ਅੰਮ੍ਰਿਤਸਰ ਤੇ ਆਣ ਖਲੋਤਾ, ਕਿ ਬਾਕੀ akali dal ਵੀ ਇਸ ਮੁੱਦੇ ਤੇ ਆਣ ਕੇ ਖਲੋਣਗੇ ਤੁਹਾਡੇ ਨਾਲ?
ਜਿਹੜਾ ਸੁਹਿਰਦ ਹੋਏਗਾ ਆਪਣੀ ਕੌਮ ਪ੍ਰਤੀ, ਉਹ ਜ਼ਰੂਰ ਇਕੱਠਾ ਹੋਣ ਦੀ ਕੋਸ਼ਿਸ਼ ਕਰੂਗਾ। ਤੇ ਅਸੀਂ ਤਾਂ ਮਤਲਬ ਕਿ ਗਲਵੱਕੜੀ ਪਾਉਣ ਵਾਲੇ ਲੋਕ ਹਾਂ। ਜੇ ਅੱਜ ਮਨਦੀਪ ਸਿੰਘ ਜੀ ਨੇ ਇਹ ਉਦਮ ਕੀਤਾ, ਅਸੀਂ ਆਪ ਆ ਕੇ ਗਲਵੱਕੜੀ ਪਾਈ ਆ। ਸਾਡਾ ਬੱਚਾ, ਸਾਡਾ ਭਰਾ ਹੈ, ਖਾਸ ਕਰ ਦੀਪ ਦਾ ਭਰਾ ਹੈ। ਦੀਪ ਨੇ ਨਵੀਂ ਨੌਜਵਾਨੀ ਨੂੰ ਉਹੀ ਗੱਲਾਂ ਸਿੰਪਲ ਭਾਸ਼ਾ ਸਮਝਾਈਆਂ ਜਾਂ ਉਹਨਾਂ ਦੀ ਭਾਸ਼ਾ ਸਮਝਾਈਆਂ ਜਿਹੜੀਆਂ ਗੱਲਾਂ ਕਦੇ ਸੰਤ ਜਰਨੈਲ ਸਿੰਘ ਨੇ ਕੀਤੀਆਂ ਸੀ, ਕਦੇ simranjit singh mann ਲਗਾਤਾਰ ਕਰਦੇ ਆ ਰਹੇ ਸੀ। ਤਾਂ ਹੀ ਤਾਂ ਇਹ ਮੇਲ ਹੋਇਆ। ਇਹ ਅੱਜ ਦੇ ਜਿਹੜਾ ਮਾਰਚ ਜਾ ਰਿਹਾ ਹੈ, ਇਹਦਾ ਮੇਲ ਤਾਂ ਦੀਪ ਕਰ ਗਿਆ। ਇਹਦਾ ਮੇਲ ਤਾਂ ਅਮਰਗੜ੍ਹ ਦੀਆਂ ਇਲੈਕਸ਼ਨਾਂ ਦੇ ਵਿੱਚ ਦੀਪ ਨੇ ਬਹੁਤ ਠੋਕ ਵਜਾ ਕੇ ਕਰਤਾ ਤੇ ਕਹਿਤਾ।
simranjit singh mann ਨੇ ਹੱਕ ਲੈ ਕੇ ਦੇਣੇ ਪੰਜਾਬ ਦੇ। ਹੁਣ ਹੱਕਾਂ ਦੀ ਗੱਲ ਆਏਗੀ ਤਾਂ ਅਨੰਦਪੁਰ ਦੇ ਮਤੇ ਦੀ ਗੱਲ ਵੀ ਆਏਗੀ।
ਅਨੰਦਪੁਰ ਸਾਹਿਬ ਦਾ ਮਤੇ ਨੂੰ ਜਦੋਂ ਤੁਸੀਂ ਬੜੀ ਵਿਸਥਾਰ ਦੱਸਿਆ, ਕਪੂਰ ਸਿੰਘ ਤੋਂ ਲੈ ਕੇ ਸੰਤਾਂ ਤੱਕ, ਸੰਤਾਂ ਤੋਂ ਬਾਅਦ ਦੇ ਵਿੱਚ ਅੱਜ ਫੇਰ ਆਵਾਜ਼ ਚੁੱਕੀ ਜਾ ਰਹੀ ਆ। ਵੈਸੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਗੱਲ ਜ਼ਿਆਦਾ ਚੱਲਦੀ ਸੀ, ਮੈਂ ਤਾਂ ਬਾਰ-ਬਾਰ ਜ਼ਿਕਰ ਕਰ ਰਿਹਾ ਕਿਉਂਕਿ ਸਾਰੀ ਗੱਲ ਤਾਂ ਪਤਾ ਲੱਗਣਾ ਚਾਹੀਦਾ, ਕੋਈ ਸਪਸ਼ਟ ਹੋਣਾ ਚਾਹੀਦਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਇਹ ਮੁੱਦਾ ਚੁੱਕਿਆ ਸੀ ਕਿ ਜੇ ਉਦੋਂ ਸਰਕਾਰਾਂ ਮੰਨ ਲੈਂਦੀਆਂ ਤੇ ਅੱਜ ਸੜਕਾਂ ਤੇ ਸੰਘਰਸ਼ ਨਾ ਹੁੰਦੇ, ਇਹ ਮਾਰਚ ਨਾ ਕਰਨੇ ਪੈਂਦੇ। ਤੁਹਾਨੂੰ ਲੱਗਦਾ?
ਮੈਂ ਇਹੀ ਤਾਂ ਕਹਿਣਾ ਨਾ, ਅਸਲ 'ਚ ਸਰਕਾਰ ਦਾ, ਇੰਡੀਅਨ ਸਟੇਟ ਦਾ ਮਨਸੂਬਾ ਸਾਨੂੰ ਹੌਲੀ ਹੌਲੀ ਜਦੋਂ ਸਮਝ ਆਇਆ, ਉਨੀ ਦੇਰ ਤੱਕ ਅਸੀਂ ਚੁਰਾਸੀ ਦੇ ਗੇੜ 'ਚ ਫਸ ਗਏ ਸੀ। ਚੁਰਾਸੀ ਸਾਲ 'ਚ ਚੁਰਾਸੀ ਦੇ ਗੇੜ 'ਚ ਫਸ ਗਏ। ਉਹ ਜਿਹੜਾ ਸੰਤ ਜਰਨੈਲ ਸਿੰਘ ਜੀ ਨੇ ਜੋ ਸੋਚ ਕੇ ਮੋਰਚਾ ਬਾਕੀਆਂ ਨਾਲ ਸਹਿਯੋਗ ਕਰਕੇ ਲਾਇਆ, ਉਹ ਅਰਦਾਸ ਜਿਹੜੀ ਸੀ, ਜੇ ਉਸ ਅਰਦਾਸ ਅਸਲ 'ਚ ਸੈਂਟਰ ਜਿਹਨੂੰ ਕਹਿੰਦੇ ਆ ਇੰਡੀਅਨ ਸਟੇਟ, ਉਹ ਸੁਹਿਰਦ ਨਹੀਂ ਹੈ, ਸਿੱਖਾਂ ਦੀਆਂ ਮੰਗਾਂ ਪ੍ਰਤੀ ਸੁਹਿਰਦ ਨਹੀਂ ਹੈ। ਇਸ ਕਰਕੇ ਉਹਨਾਂ ਨੇ ਅਨੰਦਪੁਰ ਦੇ ਮਤੇ ਤੇ ਇੱਕ ਆਮ ਗੱਲ ਨਹੀਂ ਚੱਲਦੀ, ਉਸ ਪ੍ਰੈਸ਼ਰ ਦੇ ਅੰਡਰ ਇੰਦਰਾ ਗਾਂਧੀ ਨੇ ਰਾਜਾਂ ਨੂੰ ਵੱਧ ਅਧਿਕਾਰ ਦੇਣਾ, ਜਿਹੜਾ ਅਨੰਦਪੁਰ ਦੇ ਮਤੇ ਦੀ ਰੂਹ ਹੈ, ਫੈਡਰਲਿਜ਼ਮ, ਉਹਦੇ ਵਾਸਤੇ ਇੱਕ ਸਰਕਾਰੀਆ ਕਮਿਸ਼ਨ ਵੀ ਬਣਾਇਆ, ਜਿਹਦਾ ਜਿਹਦਾ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ ਜਸਟਿਸ ਸਰਕਾਰੀਆ ਉਹਦੇ ਹੈੱਡ ਬਣੇ। ਸਰਕਾਰੀਆ ਕਮਿਸ਼ਨ ਨੇ ਇਹੀ ਦੇਖਣਾ ਸੀ ਕਿ ਰਾਜਾਂ ਨੂੰ ਕਿੰਨੇ ਕੁ ਵੱਧ ਅਧਿਕਾਰ ਹੋਰ ਦਿੱਤੇ ਜਾ ਸਕਦੇ ਨੇ ਜਾਂ ਜਾਣੇ ਚਾਹੀਦੇ ਨੇ। ਉਹ ਰਿਪੋਰਟ ਉਹਨਾਂ ਨੇ ਪੇਸ਼ ਵੀ ਕਰਤੀ ਇੰਦਰਾ ਗਾਂਧੀ ਨੂੰ। ਜੇ ਉਸ ਰਿਪੋਰਟ ਤੇ ਅਮਲ ਹੁੰਦਾ ਤਾਂ ਅਨੰਦਪੁਰ ਦੇ ਮਤੇ ਦੇ ਮੁਤਾਬਕ, ਉਸ ਰਿਪੋਰਟ ਦੇ ਮੁਤਾਬਕ ਫਿਰ ਅੱਗੇ ਗੱਲ ਨਹੀਂ ਸੀ ਚੱਲਣੀ, ਉਦੋਂ ਨਿਬੇੜਾ ਹੋ ਜਾਣਾ ਸੀ।
ਸਾਹਿਬ, ਵੈਸੇ ਲੰਬੇ ਸੰਘਰਸ਼ ਪੰਜਾਬ 'ਚ ਉੱਠੇ ਵੀ, ਸੰਘਰਸ਼ ਜਿੱਤੇ ਵੀ, ਵੈਸੇ ਅਜੇ ਵੀ ਕੌਮੀ ਇਨਸਾਫ ਮੋਰਚਾ ਚੱਲ ਰਿਹਾ। ਤੇ ਆ ਕੁਝ ਦਿਨ ਪਹਿਲੋਂ ਇੱਕ ਇੰਡੀਗੋ ਫਲਾਈਟ ਚੱਲਦੀ ਆ, ਹਨਾ, ਉਹਨਾਂ ਇੱਕ ਦਿਨ 'ਚ ਹੀ ਮੰਗਾਂ ਮੰਗਾਂ ਮਨਵਾ ਲਈਆਂ। ਤੁਸੀਂ ਤਿੰਨ ਤਿੰਨ ਸਾਲ ਸੜਕਾਂ ਤੇ ਬਹਿ ਕੇ ਮੰਗਾਂ ਮਨਵਾਉਂਦੇ ਹੋ, ਅਗਲਾ ਇੱਕ ਦਿਨ 'ਚ ਜਿਹੜੇ ਵੀ ਕੰਮ ਹੈਗੇ ਸੀ ਸਾਰੇ ਵਾਪਸ ਕਰਵਾ ਕੇ ਉਹਨਾਂ ਬਹਾਲੀ ਕਰਵਾ ਲਿਆ ਸਾਰਾ ਕੁਝ ਹੀ। ਕਾਰਨ ਕੀ ਲੱਗਦਾ? ਉਹੀ ਗੱਲ ਹੋ ਗਈ ਕਿ ਤੁਹਾਡੀਆਂ ਨਹੀਂ ਮੰਨੀਆਂ ਜਾਂਦੀਆਂ, ਸਿੱਖਾਂ ਦੀਆਂ ਨਹੀਂ ਮੰਨੀਆਂ ਜਾਂਦੀਆਂ ਆਪਣੀਆਂ, ਤੇ ਉਧਰਲੇ ਪਾਸੇ ਅਗਲੇ ਨੇ ਇੱਕ ਦਿਨ ਫਲਾਈਟਾਂ ਦੇ ਰੇਟ ਵਧਾਏ ਤੇ ਇੱਕ ਦਿਨ ਦੇ ਵਿੱਚ ਕਾਰਪੋਰੇਟ ਘਰਾਣੇ ਨੇ ਨਾਸਾ ਬੰਦ ਕਰ ਦਿੱਤੀਆਂ।
ਮੇਰੀ ਇਹੀ ਬੇਨਤੀ ਹੈ ਵੀ ਜਿਸ ਵਕਤ ਤੁਹਾਡੀ, ਇਹਨਾਂ ਦੀ, ਮੇਰੀ ਕੌਮ ਆਪਣੀਆਂ ਧੀਆਂ ਦੇ ਆਪ ਵੀ ਕਤਲ ਕਰਕੇ ਆਈ ਸੀ ਵੀ ਕਿਤੇ ਕੋਈ ਹੋਰ ਬੇਅਦਬੀ ਨਾ ਕਰ ਦੇਵੇ, ਜਦੋਂ ਆਪਣੀਆਂ ਜ਼ਮੀਨਾਂ ਛੱਡ ਕੇ ਆਈ ਸੀ, ਉਸ ਵਕਤ ਉਹਨਾਂ ਨੇ ਸਾਡੇ ਮੱਥੇ ਤੇ ਇੱਕ ਗੱਲ ਲਾਉਣ ਦੀ ਕੋਸ਼ਿਸ਼ ਕੀਤੀ ਤੇ ਅੱਜ ਵੀ ਜਾਰੀ ਹੈ ਕਿ ਇਹ ਜਰਾਇਮ ਪੇਸ਼ਾ ਲੋਕ ਨੇ। ਆਪਣੀਆਂ ਧੀਆਂ ਨੂੰ ਆਪ ਮਰਵਾ ਕੇ, ਆਪਣੀਆਂ ਜਾਇਦਾਦਾਂ ਛੱਡ ਕੇ, ਆਪਣੇ ਰਾਜ ਭਾਗ ਦੀ ਧਰਤੀ ਛੱਡ ਕੇ ਜਿਹੜੀ ਕੌਮ ਉਹਨਾਂ ਨਾਲ ਮਿਲੀ, ਉਹਨਾਂ ਨੇ ਪਹਿਲੇ ਦੋ ਮਹੀਨਿਆਂ 'ਚ ਹੀ ਪ੍ਰਗਟ ਕਰਤਾ ਕਿ ਅਸੀਂ ਤੁਹਾਡੇ ਨਾਲ ਵਿਸ਼ਵਾਸਘਾਤ ਜਾਰੀ ਰੱਖਾਂਗੇ। ਉਹੀ ਵਿਸ਼ਵਾਸਘਾਤ ਚੁਰਾਸੀ ਚ ਵੀ ਚੱਲਿਆ, ਛਿਆਹਠ ਚ ਵੀ ਚੱਲਿਆ, ਅਠੱਤਰ ਚ ਸਾਡੇ ਨਿਰੰਕਾਰੀਆਂ ਤੋਂ, ਸਾਡੇ ਹੀ ਵਰਗੇ ਦਿਸਦੇ ਲੋਕਾਂ ਤੋਂ ਸਿੱਖ ਕਤਲ ਕਰਵਾਏ ਅੰਮ੍ਰਿਤਸਰ ਸ਼ਹਿਰ 'ਚ ਵਿਸਾਖੀ ਵਾਲੇ ਦਿਨ। ਪਰ ਅੱਜ ਅਠਤਾਲੀਵਾਂ ਸਾਲ ਹੈ, ਇੱਕ ਬੰਦੇ ਨੂੰ ਇੱਕ ਘੰਟਾ ਵੀ ਉਹਨਾਂ ਤੇਰਾਂ ਕਤਲਾਂ ਦੇ ਸਬੰਧ ਵਿੱਚ ਕੈਦ ਨਹੀਂ ਹੋਈ। ਈਵਨ ਪੜਤਾ ਬਰੀ, ਬਾ ਇੱਜ਼ਤ ਬਰੀ, ਲਫ਼ਜ਼ ਕਿੰਨਾ ਸੋਹਣਾ ਇਹਨਾਂ ਕੋਲ, ਬਾ ਇੱਜ਼ਤ। ਉਹੀ ਬਾ ਇੱਜ਼ਤ ਉਹਨਾਂ ਨੇ ਗੁਜਰਾਤ ਦੇ ਵਿੱਚ ਘੱਟ ਗਿਣਤੀਆਂ ਦੇ ਕਤਲੇਆਮ, ਮੁਸਲਮਾਨਾਂ ਦੇ ਕਤਲੇਆਮ ਤੋਂ ਬਾਅਦ ਜਿਹੜੀ ਬਿਲਕਿਸ ਬਾਨੋ ਦੇ ਕਾਤਲ ਸੀ, ਉਹਨਾਂ ਨੂੰ ਵੀ ਬਾ ਇੱਜ਼ਤ ਬਰੀ ਕਰਤਾ। ਸੋ ਸਾਰੀਆਂ ਗੱਲਾਂ ਉਹੀ ਉਹੀ ਬਾਦਲ ਅਠੱਤਰ ਚ ਚੀਫ ਮਿਨਿਸਟਰ ਹੈ ਤਾਂ ਸਾਡੇ ਕਤਲ ਹੋ ਰਹੇ ਨੇ, ਉਹੀ ਬਾਦਲ ਪੰਦਰਾਂ ਚ ਚੀਫ ਮਿਨਿਸਟਰ ਹੈ ਤਾਂ ਬਰਗਾੜੀ ਸਾਡੇ ਕਤਲ ਹੋ ਰਹੇ ਨੇ। ਸੋ
ਗਲਤੀਆਂ ਗਲਤੀਆਂ ਕਿੱਥੇ ਸੀ ਫਿਰ? ਸਾਡਿਆਂ ਦੇ ਵਿੱਚ ਸੀ।
ਗਲਤੀਆਂ ਨੇ ਪੰਜਾਬ ਦੇ ਅਨਅਵੇਅਰ, ਨਾ ਚੇਤੰਨ ਹੋਏ ਲੋਕਾਂ ਦੇ ਵੋਟਾਂ ਦੇ ਅਧਿਕਾਰ ਨੂੰ ਸਹੀ ਵਰਤਣਾ ਨਾ ਨਾ ਵਰਤਣ ਕਰਕੇ ਹੁੰਦਾ ਹੈ ਸਾਰਾ।
ਵੋਟਾਂ ਦਾ ਅਧਿਕਾਰ ਤੇ ਲੋਕ ਵਰਤਦੇ ਆ। ਮਾਨ ਸਾਹਿਬ ਨੂੰ ਜਿਤਾਇਆ ਸੀ, ਤਰਨਤਾਰਨ ਦੀ ਇਲੈਕਸ਼ਨ ਹਰਾ ਵੀ ਦਿੱਤੀ ਹੈ ਇਸ ਟਾਈਮ ਤੇ ਪੰਥਕ ਸੀਟ ਦੀ ਦੁਹਾਈ ਪਾਈ ਗਈ ਉੱਥੇ। ਤੁਹਾਡੀਆਂ ਤਿੰਨ ਵੱਡੀਆਂ ਪਾਰਟੀਆਂ, ਜੇ akali dal ਦੇ ਅੰਮ੍ਰਿਤਸਰ ਦੀ ਗੱਲ ਕਰਦੇ ਆ, akali dal ਪੁਨਰ ਸੁਰਜੀਤ, akali dal ਵਾਰਸ ਪੰਜਾਬ ਦੇ ਇਕੱਠੇ ਹੋ ਕੇ ਲੜੇ ਸੀ ਤੇ ਮਨਦੀਪ ਸਿੰਘ ਦਾ ਚੋਣ ਹਾਰ ਜਾਣਾ।
ਨਹੀਂ, ਲੋਕਾਂ ਨੇ, ਤੁਸੀਂ ਇਹੀ ਗੱਲ ਮੰਨੋ ਨਾ, ਇਹਦਾ ਮਤਲਬ ਲੋਕਾਂ ਨੇ ਉਹ ਚੀਜ਼ ਨਹੀਂ ਕੀਤੀ ਜੋ ਉਹਨਾਂ ਨੂੰ ਕਰਨੀ ਚਾਹੀਦੀ ਸੀ। ਉਹੀ ਪਹਿਲਾਂ ਕਰਦੇ ਹਨ। ਤੁਸੀਂ ਅਠੱਤਰ ਤੋਂ ਲੈ ਕੇ ਅੱਜ ਪੱਚੀ ਹੈ, ਇਹਨਾਂ ਅਠਤਾਲੀ ਸਾਲ ਦੇ ਵਿੱਚ ਇੱਕ ਵੀ ਸਰਕਾਰ ਪੰਜਾਬ ਦੇ ਮੇਰੇ ਭਰਾਵਾਂ ਭੈਣਾਂ ਨੇ, ਬਜ਼ੁਰਗਾਂ ਨੇ, ਬੱਚਿਆਂ ਨੇ ਉਹ ਨਹੀਂ ਚੁਣੀ ਜਿਹੜੀ ਪੰਜਾਬ ਦਾ ਫਿਕਰ ਕਰਦੀ ਹੈ। ਉਹਦੀ ਕ੍ਰੈਡੀਬਿਲਟੀ ਕੋਈ ਨਹੀਂ ਹੁੰਦੀ। ਬੰਦੇ ਹੁਣ ਆਪ ਆ ਗਈ, ਕੌਣ ਨੇ ਬੰਦੇ, ਕਿੱਥੋਂ ਆਏ ਨੇ, ਇਹਨਾਂ ਨੇ ਪਹਿਲਾਂ ਕਿੰਨਾ ਕੰਮ ਕੀਤਾ ਲੋਕਾਂ ਵਾਸਤੇ, ਇਹ ਦੇਖੇ ਬਿਨਾ ਕੇਵਲ ਆਹ ਵੀ ਪਿੱਛੇ ਕਰ ਦਈਏ, ਆਹ ਵੀ ਪਿੱਛੇ ਕਰ ਦਈਏ, ਆਵੇ ਜਿਹੜਾ ਮਰਜ਼ੀ। ਇਹ ਸੂਝ ਨਹੀਂ ਹੈ। ਇਸ ਸੂਝ ਨੂੰ ਆ ਮਾਰਚ ਅਸੀਂ ਕੋਸ਼ਿਸ਼ਾਂ ਕਰ ਰਹੇ ਹਾਂ ਵੀ ਇਹਨਾਂ ਮਾਰਚਾਂ ਰਾਹੀਂ ਲੋਕਾਂ ਨੂੰ ਦੱਸੀਏ ਵੀ ਤੁਹਾਡਾ ਦਰਦ ਕਿਸੇ ਹੋਰ ਤਰੀਕੇ ਠੀਕ ਹੋਊਗਾ।
ਸੰਤਾਲੀ ਤੋਂ ਲੈ ਕੇ ਹੁਣ ਤੱਕ ਲੋਕਾਂ ਨੂੰ ਅਵੇਅਰ ਨਹੀਂ ਕਰ ਸਕੇ ਆਪਾਂ। ਕਿੱਦਾਂ ਅਵੇਅਰ ਹੋਣਗੇ ਜੇ ਅੱਜ ਵੀ ਜਾਗਰਤ ਨਹੀਂ? ਅੱਜ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ, ਇੱਕ ਪੋਸਟ ਸਵੇਰੇ ਪਾ ਦਿਓ, ਸ਼ਾਮ ਤੱਕ ਉਹ ਲੱਖਾਂ ਕਰੋੜਾਂ ਤੱਕ ਪਹੁੰਚ ਜਾਂਦੀ ਹੈ। ਜਾਗਰੂਕ ਕਦੋਂ ਹੋਵਾਂਗੇ ਅਸੀਂ?
ਨਹੀਂ, ਇਹ ਤਾਂ ਅਵੇਅਰਨੈਸ ਹੈ। ਗੁਰੂ ਸਾਹਿਬ ਨੂੰ ਦੋ ਸੌ ਤੇ ਉਨਤਾਲੀ ਸਾਲ ਲੱਗੇ ਇਹਨਾਂ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਵੀ ਤੁਹਾਡੇ ਅਧਿਕਾਰ ਕੀ ਨੇ, ਤੁਸੀਂ ਆਪਣੇ ਅਧਿਕਾਰਾਂ ਦੇ ਆਪ ਵਾਰਸ ਬਣੋ, ਨਾ ਕਿ ਕਿਸੇ ਵੱਲ ਝਾਕੋ। ਉਹ ਤੁਹਾਡੇ ਤੇ ਤਸ਼ੱਦਦ ਕਰਦਾ ਹੈ, ਤੁਸੀਂ ਬਰਦਾਸ਼ਤ ਕਰ ਰਹੇ ਹੋ। ਉਹ ਤੁਹਾਡੇ ਤੇ ਮਤਲਬ ਕਿ ਕੁਝ ਮਾਲਾ ਸੁੱਟਦਾ, ਜਿਵੇਂ ਦੀਪ ਕਹਿੰਦਾ ਹੁੰਦਾ ਸੀਗਾ, ਤੁਸੀਂ ਮੋਤੀ ਚੁਗਣ ਲੱਗ ਜਾਂਦੇ ਹੋ। ਉਹਨਾਂ ਕੋਲ ਮਾਲਾ ਬਹੁਤ ਨੇ, ਅਧਿਕਾਰ ਤੁਹਾਡੇ ਕੋਲ ਹੋਣਾ ਚਾਹੀਦਾ, ਮਾਲਾ ਪਾਵਾਂ ਜਾਂ ਉਤਾਰਾਂ, ਇਹ ਨਹੀਂ ਹੈ।
ਤਾਂ ਵੀਹ ਸੌ ਸਤਾਈ ਦਾ ਕੋਈ ਚੰਗਾ ਆਗਾਜ਼ ਹੋਣ ਜਾ ਰਿਹਾ ਕਿ ਇਸੇ ਤਰ੍ਹਾਂ ਤਰਨਤਾਰਨ ਸੀਟ ਵਾਂਗੂ ਕੋਈ ਇਕੱਠੇ ਲੜੋਗੇ ਇਲੈਕਸ਼ਨ ਜਾਂ ਕੋਈ ਪ੍ਰੋਗਰਾਮ ਕੋਈ ਇਹੋ ਜਿਹਾ ਬਣ ਸਕਦਾ ਕਿ ਸਾਰੀਆਂ ਧਿਰਾਂ ਇਕੱਠੀਆਂ ਹੋਣਗੀਆਂ? ਵੀਰ ਮਨਦੀਪ ਸਿੰਘ ਇੱਕ ਇਸ਼ਾਰਾ ਇਸ਼ਾਰਾ ਤੇ ਕਰ ਗਿਆ ਕਿ ਸ਼ਾਇਦ ਵੀਹ ਸੌ ਸਤਾਈ ਦੇ ਵਿੱਚ ਆਗਾਜ਼ ਤੇ ਹੋ ਹੀ ਚੁੱਕਾ ਵਾ, ਵੇਖ ਹੀ ਚੁੱਕੇ ਅਸੀਂ, ਪਰ ਤਰਨਤਾਰਨ ਦੀ ਸੀਟ ਤੋਂ ਬਾਅਦ 'ਚ ਕਿਤੇ ਨਾ ਕਿਤੇ ਨਿਰਾਸ਼ਾ ਵੀ ਆਈ ਹੈ।
ਕੁਛ ਨਾ ਕੁਛ ਐਸਾ ਜ਼ਰੂਰ ਕਰਨਾ ਪਏਗਾ ਜੇ ਮੋੜਾ ਅਸਲ ਵਿੱਚ ਦੇਣਾ ਹੈ, ਨਹੀਂ ਤਾਂ ਅੱਡ ਅੱਡ ਤਾਂ ਹੈ ਹੀ ਆ।
ਕਿੰਨਾ ਧਿਰਾਂ ਦੀ ਸ਼ਮੂਲੀਅਤ ਹੋ ਸਕਦੀ ਹੈ?
ਜਿੰਨੀਆਂ ਵੀ ਅਕਾਲ ਤਖਤ ਸਾਹਿਬ ਨੂੰ ਤੇ ਪੰਜਾਬ ਨੂੰ ਸਮਰਪਿਤ ਨੇ, ਉਹਨਾਂ ਨੂੰ ਨੰਗਾ ਚਿੱਟਾ ਵਲ ਛਲ ਰੱਖ ਕੇ ਨਹੀਂ, ਨੰਗਾ ਚਿੱਟਾ ਅਕਾਲ ਤਖਤ ਸਾਹਿਬ ਤੇ ਇਕੱਠੇ ਬੈਠ ਕੇ ਇੱਕ ਦਿਨ ਬਹਿਣ, ਦਸ ਦਿਨ ਬਹਿਣ, ਪੰਦਰਾਂ ਦਿਨ ਬਹਿਣ, ਉਹਨਾਂ ਨੂੰ ਟਰਾਂਸਪੇਰੈਂਟ ਤਰੀਕੇ ਦੇ ਨਾਲ, ਪਾਰਦਰਸ਼ੀ ਤਰੀਕੇ ਦੇ ਨਾਲ ਲੋਕਾਂ ਨਾਲ ਇਹ ਦੱਸਣਾ ਪਊਗਾ ਕਿ ਅਸੀਂ ਕੌਣ ਆ, ਅਸੀਂ ਕੀ ਕਰਨਾ ਚਾਹੁੰਦੇ ਆ, ਤੇ ਉਹ ਕਰਕੇ ਦਿਖਾਉਣ।
akali dal ਪਹਿਲ ਕਦਮੀ ਕਰੂ akali dal ਅੰਮ੍ਰਿਤਸਰ ਦੇ ਵਾਸਤੇ ਕਿ ਆਓ ਸਾਰੇ ਇਕੱਠੇ ਹੋਈਏ? akali dal ਅੰਮ੍ਰਿਤਸਰ ਪਹਿਲ ਕਦਮੀ ਕਰੂਗਾ ਇਹਦੇ ਵਾਸਤੇ?
ਹਾਂ, ਪਿੱਛੇ ਜੇ ਪ੍ਰਧਾਨ ਸਾਹਿਬ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਬਿਆਨ ਵੀ ਦਿੱਤਾ ਸੀ ਵੀ ਅਸੀਂ ਸਾਰੇ ਇਕੱਠੇ ਹੋਈਏ।
ਉਹਨਾਂ ਤੇ ਵੀ ਕਹਿ ਦਿੱਤਾ ਕਿ ਸੁਖਬੀਰ ਸਿੰਘ ਬਾਦਲ ਵੀ ਇਕੱਠੇ ਹੋ ਸਕਦੇ ਆ, ਸਾਡਾ ਰਲੇਵਾਂ ਉਹਦੇ ਨਾਲ ਵੀ ਹੋ ਸਕਦਾ।
ਐ ਨਾ ਤੁਹਾਡੇ ਵਰਗਾ ਕੋਈ ਭਰਾ ਪੁੱਛਦਾ ਵੀ ਤੁਸੀਂ ਸਾਰਿਆਂ ਨੂੰ ਕਹਿ ਰਹੇ ਹੋ ਵੀ ਉਹ ਵੀ ਆ ਸਕਦੇ ਨੇ, ਉਹ ਕਹਿੰਦੇ ਸਾਰਿਆਂ ਦਾ ਮਤਲਬ ਸਾਰੇ, ਇਹ ਤਾਂ ਉਹ ਦੇਖਣ, ਜੇ ਉਹ ਕਹਿਣਗੇ ਕਿ ਤੁਸੀਂ ਖਾਲਿਸਤਾਨ ਛੱਡੋ ਜਾਂ ਇਹੋ ਜਿਹੀ ਕੋਈ ਗੱਲ, ਫਿਰ ਤਾਂ ਬੈਠ ਕੇ ਵਿਚਾਰ ਹੋਏਗੀ ਨਾ। ਫਿਰ ਇਹ ਤਾਂ ਨਹੀਂ ਐ ਵੀ ਜੋ ਕਹਿਤਾ ਉਹਦੇ ਤੇ ਅਸੀਂ ਬੇਮਤਲਬ ਜੀ ਝੁਕ ਜਾਂਗੇ।
ਪ੍ਰੋਫੈਸਰ ਸਾਹਿਬ, ਸ਼ੁਕਰਾਨਾ ਤੁਹਾਡਾ, ਬੜੇ ਵੱਡੇ ਵਿਚਾਰ ਸੀ, ਬਹੁਤ ਕੁਝ ਸਿੱਖਣ ਵਾਸਤੇ ਮਿਲਦਾ ਪ੍ਰੋਫੈਸਰ ਸਾਹਿਬ ਕੋ। ਪਰ ਇਹ ਮਤੇ ਦੀ ਜਿਹੜੀ ਗੱਲ ਕੀਤੀ ਆ, ਖਾਸ ਕਰਕੇ ਮੈਂ ਅਨੰਦਪੁਰ ਮਤੇ ਦੇ ਜ਼ਿਕਰ ਕਰ ਰਿਹਾ ਸੀ, ਸਾਡੀ ਹੋਂਦ ਦੀ ਲੜਾਈ ਆ, ਅਨੰਦਪੁਰ ਮਤੇ ਦੀ ਗੱਲ ਆ, ਇਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਹੋ ਰਹੀ ਆ, ਇਹਦੇ ਵਿੱਚ ਬੰਦੀ ਸਿੰਘ ਦੀ ਰਿਹਾਈਆਂ ਦੀ ਗੱਲ, ਕਿੱਥੇ ਕਿੱਥੇ ਅੜੀਆਂ ਹੋਈਆਂ ਸਾਰੀਆਂ ਗੱਲਾਂ ਇਹ?
ਬੰਦੀ ਸਿੰਘ ਤਾਂ ਹੁਣ ਇੰਨੀ ਕੁ ਵੱਡੀ ਕੈਦ ਕੱਟ ਚੁੱਕੇ ਨੇ ਜਿਹੜੀ ਸਾਡੇ ਕੋਲ ਸਾਢੇ ਪੰਜ ਸੌ ਸਾਲ ਦੇ ਇਤਿਹਾਸ ਵਿੱਚ ਪਹਿਲਾਂ ਨਹੀਂ ਸੀ। ਜਿਹੜੇ ਅੱਜ ਬੰਦੀ ਸਿੰਘ ਅਸੀਂ ਕਹਿੰਦੇ ਆ, ਉਹ ਓਨਾ ਕੁ ਵੱਡਾ ਇਤਿਹਾਸ ਰਚ ਚੁੱਕੇ ਨੇ, ਪਰ ਸਦਕੇ ਜਾਈਏ ਆਪਣੀ ਕੌਮ ਦੇ ਹੀਰਿਆਂ ਤੇ, ਜਿਹੜੇ ਕੌਮੀ ਅਸੂਲਾਂ ਪ੍ਰਤੀ ਜੇ ਅਮਿਤ ਸ਼ਾਹ ਪਾਰਲੀਮੈਂਟ 'ਚ ਖੜ ਕੇ ਕਹਿੰਦਾ ਵੀ ਜਿਨ੍ਹਾਂ ਨੂੰ ਗਲਤੀ ਦਾ ਅਹਿਸਾਸ ਨਹੀਂ ਹੋਇਆ ਅਸੀਂ ਉਹਨਾਂ ਨੂੰ ਛੱਡਦੇ ਨਹੀਂ, ਉਹ ਤਾਂ ਹੁਕਮਰਾਨ ਦੇ ਭਾਸ਼ਾ ਬੋਲਦਾ, ਪਰ ਅਸੀਂ ਸਦਕੇ ਜਾਂਦੇ ਹਾਂ ਆਪਣੇ ਹੀਰਿਆਂ ਤੋਂ ਕਿ ਉਹਨਾਂ ਨੇ ਮਿਸ਼ਨ ਨੂੰ ਉੱਪਰ ਮੰਨਿਆ, ਸਹੂਲਤ ਨੂੰ ਉੱਪਰ ਨਹੀਂ ਮੰਨਿਆ।
ਧੰਨਵਾਦ ਜੀ। ਪ੍ਰੋਫੈਸਰ ਮਹਿੰਦਰਪਾਲ ਸਿੰਘ ਸੀ akali dal ਅੰਮ੍ਰਿਤਸਰ ਤੋਂ, ਉਹ ਕਹਿੰਦੇ ਕਿ ਹਰ ਉਸ ਪਾਰਟੀ ਨਾਲ ਰਲੇਵਾਂ ਹੋ ਸਕਦਾ ਜਿਹੜੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਠੀ ਹੋ ਜੇ, ਵੀਹ ਸੌ ਸਤਾਈ ਦਾ ਇੱਕ ਚੰਗਾ ਆਗਾਜ਼ ਹੋ ਸਕਦਾ, ਜਿੱਤ ਵੀ ਸਕਦੇ ਆ।
ਉਹ ਭਾਵੇਂ ਕੋਈ ਵੀ ਧਿਰ ਹੋਵੇ। ਮੈਂ ਸੁਖਬੀਰ ਸਿੰਘ ਬਾਦਲ ਵੱਲ ਇਸ਼ਾਰਾ ਕੀਤਾ ਸੀ, ਕਿਉਂਕਿ ਕਿਹਾ ਜਾਂਦਾ ਕਿ ਸੁਖਬੀਰ ਸਿੰਘ ਬਾਦਲ, ਅ- akali dal ਅੰਮ੍ਰਿਤਸਰ ਦੇ ਪ੍ਰਧਾਨ ਜਿਹੜੇ ਆ ਅ, ਸਰਦਾਰ simranjit singh mann, ਉਹਨਾਂ ਪਿਛਲੇ ਦਿਨੀ ਇਸ਼ਾਰਾ ਵੀ ਕੀਤਾ ਸੀ। ਉਹ ਇਸ਼ਾਰੇ ਪ੍ਰਤੀ ਵੀ ਗੱਲ ਕੀਤੀ ਸੀ ਕਿ ਕੀ akali dal ਅੰਮ੍ਰਿਤਸਰ, ਸੁਖਬੀਰ ਸਿੰਘ ਬਾਦਲ ਜਾਂ ਬਾਕੀ ਸਾਰੇ ਤੁਹਾਡੇ ਇਕੱਠੇ ਹੋ ਸਕਦੇ ਆ? ਉਹ ਕਹਿੰਦੇ ਕਿ ਇੱਕ ਪਲੇਟਫਾਰਮ ਤੇ ਇਕੱਠੇ ਹੋ ਸਕਦੇ ਆ ਜੇ ਸਾਰਿਆਂ ਦਾ ਉਸ ਨਿਸ਼ਾਨ ਸਾਹਿਬ ਥੱਲੇ ਆਈਏ, ਸਮਰਪਿਤ ਹੋਈਏ, ਉਹ ਸਮਰਪਿਤ ਭਾਵਨਾ ਦੇ ਨਾਲ ਅਸੀਂ ਇਕੱਠੇ ਹੋ ਸਕਦੇ ਹਾਂ। ਵੇਖਦੇ ਹਾਂ, ਵੀਹ ਸੌ ਸਤਾਈ ਦਾ ਆਗਾਜ਼ ਦੀ ਗੱਲ ਹੋ ਰਹੀ ਆ, ਕਿ ਵੀਹ ਸੌ ਸਤਾਈ 'ਚ ਕੋਈ ਚੰਗਾ ਸ਼ੁਭ ਸੰਕੇਤ ਪੰਥਕ ਸਫਾਂ ਵੱਲੋਂ ਆਉਂਦਾ ਵਾ। ਜੇ ਆਪਾਂ ਇਸ ਮਾਰਚ ਦੀ ਗੱਲ ਕਰਦੇ ਹਾਂ, ਇਸ ਮਾਰਚ ਦੀ ਸਮਾਪਤੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ। ਇਹਦੇ ਵਿੱਚ ਇੱਕ ਸ਼ੁਭ ਸੰਕੇਤ ਇਹ ਵੀ ਆ ਕਿ ਇਹਨਾਂ ਦੀ ਜਿਹੜੀ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਸਿਆਸੀ ਵਿੰਗ ਉਹ ਵੀ ਸ਼ਮੂਲੀਅਤ ਹੋ ਚੁੱਕੀ ਆ। ਉਹਨਾਂ ਨਾਲ ਵਿਚਾਰਾਂ ਦੀ ਸਾਂਝ ਪਾਉਂਦੇ ਆ।